ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਗਟ ਸਿੰਘ ਨਾਮ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਦੋਸਤੋ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਗਾਵਾਂ ਦੋਸਤੋ ਕੋਈ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਟਾਈਮ ਹੋਇਆ ਸੂਈਆਂ ਨੂੰ। ਡਿਟੇਲ ਇਹਨਾਂ ਤਿੰਨਾਂ ਗਾਵਾਂ ਦੀ ਆਪਾਂ ਵੀਰ ਦੇ ਕੋਲ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਫੋਨ ਨੰਬਰ, ਨਾਮ?
ਨਾਮ ਪ੍ਰਗਟ ਸਿੰਘ। ਫੋਨ ਨੰਬਰ ਹੈਗਾ 8728073597।
ਠੀਕ ਹੈ ਜੀ।
ਹਾਂਜੀ।
ਤਿੰਨ ਨਗ ਗਾਵਾਂ ਦੇ ਵਿੱਚ ਕੋਈ ਮਹੀਨੇ ਤੋਂ ਡੇਢ ਮਹੀਨੇ ਦਾ ਟਾਈਮ ਸੂਈਆਂ ਹਨਾ?
ਤਿੰਨ ਆ ਜੀ। ਹਾਂ, ਜਰਸੀ ਦਾ ਤੇ ਵੱਛੀ ਸੀ ਮਗਰ ਬਹੁਤ ਵਧੀਆ।
ਹਾਂ।
ਮਹੀਨੇ ਤੋਂ ਡੇਢ ਮਹੀਨੇ ਸੂਈ ਆ ਤੇ ਪਰ ਉਹਨਾਂ ਦਿੱਤੀ ਨਹੀਂ ਆ।
ਅੱਛਾ, ਵੱਛੀ ਹੈਗੀ, ਦਿੱਤੀ ਨਹੀਂ ਨਾ।
ਵੱਛੀ ਬੜੀ ਵਧੀਆ ਹੈ।
ਅੱਛਾ ਜੀ।
ਵੱਛੀ ਤੋਂ ਹੁਣ ਉਤਰਾ ਮਿਲਦੀ ਤੇ ਉਦਾਂ ਹੀ ਆ, ਉਹ ਆਂਦੇ ਅਸੀਂ ਛੱਡਦੇ ਨਹੀਂ ਆ। ਤੇ ਵੱਛੀ ਨਹੀਂ ਅਸੀਂ ਦੇਣੀ, ਉਤਰਾ ਸੌਦਾ ਕਰੋ।
ਅੱਛਾ ਅੱਛਾ ਜੀ। ਠੀਕ ਹੈ ਜੀ।
ਤੇ ਇਹਦਾ ਬੱਚਾ ਮਰਿਆ ਵੈੜ ਦਾ।
ਅੱਛਾ ਜੀ।
ਹਾਂ, ਇਹਦਾ ਵੀ ਨਹੀਂ ਹੈਗਾ।
ਤੇ ਇਹਦਾ ਵੀ ਬੱਚਾ ਨਹੀਂ ਹੈਗਾ। ਠੀਕ ਹੈ ਜੀ। ਸ਼ੁਰੂ ਕਰ ਲਈਏ ਆਪਾਂ ਇਸੇ ਗਾਂ ਤੋਂ ਪਹਿਲਾਂ।
ਜ਼ਿਲ੍ਹਾ ਜ਼ਿਲ੍ਹਾ ਨਹੀਂ ਦੱਸਣਾ ਮੈਂ ਕਿਹਾ ਮੈਨੂੰ ਪੁੱਛ।
ਹਾਂਜੀ, ਇਹ ਕਿੰਨਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 2-2.5 ਮਹੀਨੇ ਹੋ ਗਏ ਆ ਤੇ ਇਹ ਤਿੱਲੜ ਆ।
ਤੇ ਲੜਿਆ ਜੀ।
ਹਾਂ, ਅਗਲਾ ਥਣ ਦੀ।
ਅੱਛਾ, ਅਗਲੇ ਥਾਂ ਦੀ ਉਹ ਬਹਿਣੀ ਵਾਲੇ ਪਾਸੇ ਦੀ ਕਿ ਉਲਟ ਬਹਿਣੀ ਵਾਲੇ ਪਾਸੇ ਦੀ?
ਹਾਂ, ਪਰਲੇ ਦੀ, ਪਰਲੇ ਦੀ।
ਉਲਟ ਬਹਿਣੀ ਵਾਲੇ ਪਾਸੇ ਦੀ ਅਗਲੇ ਥਾਂ ਦੀ ਤੱਲੜ ਆ।
ਹਾਂ, ਦੋ ਥਣ ਦੇ ਆ ਫੁੱਲ ਆ ਤੇ ਮਗਰਲਾ ਜਿਹੜਾ ਪਰਲਾ ਉਹ ਚ ਵੀ ਥੋੜੀਆਂ ਧਾਰਾਂ ਘੱਟ ਆ ਤੇ ਚੱਲਦਾ ਹੈਗਾ ਵਾ।
ਹਾਂਜੀ। ਯਾਨੀ ਕਿ ਮਤਲਬ ਇੱਕ ਥਾਂ ਤੇ ਬਿਲਕੁਲ ਹੀ ਬੰਦ ਆ ਤੇ ਉਦੋਂ ਮਗਰਲੇ 'ਚ ਧਾਰਾਂ ਘੱਟ ਆ।
ਇੱਕ ਤੇ ਬੰਦ ਆ, ਉਹ ਚ ਵੀ ਥੋੜੀਆਂ ਧਾਰਾਂ ਘੱਟ ਆ ਤੇ ਆਹ ਦੋ ਤੇ ਫੁੱਲ ਆ ਨਾ ਤੇ ਦੁੱਧ 5 ਕਿਲੋ।
ਠੀਕ ਹੈ ਜੀ। ਲਓ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਦੇ ਜਿਹੜਾ ਇੱਕ ਥਣ ਮੂਹਰਲਾ ਥਣ ਹੈ ਉਹ ਤੇ ਬਿਲਕੁਲ ਬੰਦ ਆ ਤੇ ਜਿਹੜਾ ਮਗਰਲਾ ਥਣ ਉਹ 'ਚ ਵੀ ਵੀਰ ਕਹਿੰਦਾ ਵੀ ਧਾਰਾਂ ਘੱਟ ਆ ਤੇ ਜਿਹੜੇ ਬਹਿਣੀ ਵਾਲੇ ਪਾਸੇ ਦੋਵੇਂ ਥਣ ਉਹ ਪ੍ਰੋਪਰ ਚੱਲਦੇ ਆ ਜੀ।
ਉਹਨਾਂ ਦੀ ਕੋਈ ਕੰਪਲੇਂਟ ਨਹੀਂ ਆ ਤੇ ਪਰਲੇ 'ਚ ਵੀ ਕੋਈ ਕੰਪਲੇਂਟ ਨਹੀਂ ਆ, ਬਸ ਇਹੋ ਹੀ ਆ ਵੀ ਦੁੱਧ ਥੋੜੀਆਂ ਧਾਰਾਂ ਘੱਟ ਉਹ ਚ ਵੀ।
ਥੋੜੀ ਧਾਰਾਂ ਘੱਟ, ਬਾਕੀ ਧਾਰ ਧੁਰ ਆਉਂਦੀ ਵਧੀਆ ਪੋਲੀ ਹੈ ਨਾ।
ਵਧੀਆ ਵਧੀਆ ਧਾਰ ਚਵਾਈ ਵਧੀਆ, ਸੀਲ ਠੰਡੀ, ਸੀਲ ਠੰਡੀ ਆ।
ਠੀਕ ਹੈ ਜੀ। ਕਿੰਨਾ ਦੁੱਧ ਦੇਣ ਡਈ ਹੁਣ?
ਦੁੱਧ 5 ਕਿਲੋ।
ਪੱਕਾ ਤਿਆਰ।
ਤੂੜੀ ਤੇ ਹਰੇ ਤੁਹਾਨੂੰ ਪਤਾ ਹਰਿਆ ਹੋ ਰਿਹਾ ਨਹੀਂ, ਤੂੜੀ ਤੇ ਪੈਣ ਡਈ ਆ।
ਖੁੱਲ ਗਈ ਜੀ, ਕੱਢੀਏ ਬਾਹਰ। ਲਓ ਜੀ ਦੋਸਤੋ, ਕਮੀ ਜਿਹੜੀ ਹੈਗੀ ਆ ਵੀਰ ਨੇ ਦੱਸਤੀ ਹੈ। ਸੂਆ ਦੂਜਾ ਸੂਈ, ਸੂਈ ਨੂੰ ਕੋਈ ਡੇਢ ਮਹੀਨੇ ਦਾ ਟਾਈਮ ਹੋ ਗਿਆ ਜੀ। 5 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ।
ਇਹਨੂੰ 2-2.5 ਹੋ ਗਏ ਜੀ।
ਅੱਛਾ, ਇਹਨੂੰ 2-2.5 ਮਹੀਨੇ ਹੋ ਗਏ।
ਹਾਂਜੀ, ਇਹਨੂੰ 2-2.5 ਹੋ ਗਏ।
2 ਤੋਂ 2.5 ਮਹੀਨੇ ਦਾ ਟਾਈਮ ਇਹਨੂੰ ਦੋਸਤੋ ਹੋ ਗਿਆ ਜੀ ਸੂਈ ਨੂੰ। ਲਿਆਓ ਜੀ।
ਦੋਸਤੋ, ਪ੍ਰੋਬਲਮ ਜਿਹੜੀ ਦੋਵਾਂ ਥਣਾਂ ਦੇ ਵਿੱਚ ਉਲਟ ਬਹਿਣੀ ਵਾਲੇ ਪਾਸੇ ਜੀ।
ਬਾਕੀ ਸੀਲ ਠੰਡੀਆਂ ਵਾ, ਉਹੋ ਜਿਹੀ ਗੱਲ ਨਹੀਂ ਕੋਈ ਵੀ ਹੈਗੀ।
ਲਓ ਜੀ, ਕਰ ਲਓ ਚੈੱਕ।
ਜਿੱਦਾਂ ਮਰਜ਼ੀ ਬਹੁਤ ਕੋਈ ਗੱਲ ਨਹੀਂ।
ਹਲੋ ਜੀ, ਲੈ ਜਾਓ ਜੀ। ਲਓ ਜੀ, ਕਰੋ ਚੈੱਕ।
ਇਧਰੋਂ ਵਿਖਾ ਦਿਓ ਥਣ ਵਿਖਾਉਣਗੇ।
ਲਓ ਜੀ, ਬਹਿਣੀ ਵਾਲੇ ਪਾਸੇ ਦੋਵੇਂ ਥਣ ਜਿਹੜੇ ਪ੍ਰੋਪਰ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਥਣ ਹੈ।
ਹੈਗਾ ਮਗਰਲਾ ਵਧੀਆ ਵਾ, ਬਸ ਥੋੜੀਆਂ ਧਾਰਾਂ ਘੱਟ ਉਹ 'ਚ।
ਥੋੜ੍ਹੀਆਂ ਧਾਰਾਂ ਘੱਟ ਹੈ ਨਾ।
ਹਾਂਜੀ।
ਠੀਕ ਹੈ ਜੀ, ਮੁੱਲ ਕੀ ਕਰਨਾ ਜੀ ਇਹਦਾ?
ਮੁੱਲ ਇਹਦਾ ਭਾਵੇਂ 8-9 ਕਰੀ ਜਾਈਏ, ਦੇ ਦਾਂਗੇ 6000 ਦੀ।
6000 ਦੀ।
ਹਾਂ, ਮਹੀਨੇ 'ਚ ਪੈਸੇ ਪੂਰੇ ਕਰ ਜੂਗੀ ਕਿਸੇ ਦੇ।
5000 ਦੀ ਕਰਦੀ ਪੂਰੀ ਦੀ।
ਨਹੀਂ, 6 ਦੀ ਕਰੀਏ ਫਿਰ
ਚਲੋ 5500 ਜੀ।
ਕੋਈ ਨਹੀਂ, ਦੇ ਦਾਂਗੇ।
ਲਓ ਜੀ, 5500 ਰੁਪਈਆ ਰੇਟ ਦੋਸਤੋ, ਬਿਲਕੁਲ ਨਿੱਕਾ ਜਿਹਾ 5500 ਰੁਪਈਆ ਰੇਟ ਤੇ ਦੁੱਧ 5 ਕਿਲੋ ਤਿਆਰ ਜੀ।
ਹਾਂਜੀ।
ਤੇ ਇਹਦੇ ਨਾਲ ਜਿਹੜੀ ਵਧੀਆ ਗਾਂ ਵੀਰ 2 ਨੰਬਰ ਦੀ ਦੱਸੀ ਡਿਟੇਲ।
ਇਹਦੇ ਥੱਲੇ ਦੁੱਧ ਵੈੜ ਥੱਲੇ 7 ਕਿਲੋ ਆ।
ਅੱਛਾ ਜੀ।
ਹਾਂ, ਇਹਦੇ ਪਹਿਲਾ ਸੂਆ ਵੀ ਵੈੜ ਜੇ।
ਇਹ ਪਹਿਲਾ ਸੂਆ ਸੂਈ ਹੈ।
ਹਾਂਜੀ, ਇਹਦੇ ਨਾਲ ਆਹ ਚੀਜ਼ ਹੈ, ਪਹਿਲਾਂ ਹੀ ਕਿੱਲਾ ਕੁੱਲਾ ਕੋਈ ਵੱਜਾ ਸੀ ਆਂਦੇ, ਤੇ ਕੋਈ ਡਰ ਵਾਲੀ ਗੱਲ ਨਹੀਂ ਆ।
ਅੱਛਾ ਜੀ। ਅੱਛਾ ਜੀ।
ਇਹਦੀ ਗਰੰਟੀ ਦਵਾਂਗੇ, ਆਪਾਂ ਨੂੰ ਗਰੰਟੀ ਦਿੱਤੀ ਉਹਨਾਂ, ਇਹਦੀ ਕੋਈ ਟੈਨਸ਼ਨ ਨਹੀਂ ਆ।
ਠੀਕ ਹੈ ਜੀ। ਇਹਦਾ ਮਤਲਬ ਮੂੰਹ ਮਾ ਤਾਂ ਕੋਈ ਨਹੀਂ ਹੈਗਾ, ਤੇ ਉਹਦਾ ਸੋਚ ਹੀ ਬਣੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਆ। ਉਸ ਤਰ੍ਹਾਂ ਹੀ ਆ, ਇਸ ਤਰ੍ਹਾਂ ਹੀ ਆਂਦੇ ਹੈਗੀ ਇਸ ਤਰ੍ਹਾਂ ਵਾ।
ਅੱਛਾ,
ਤੇ ਬਾਕੀ ਕੋਈ ਡਰ ਡੱਕਰ ਵਾਲੀ ਗੱਲ ਹੈ ਨਹੀਂ ਕੋਈ, ਜਿੱਦਾਂ ਮਰਜ਼ੀ ਆ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਲਓ ਜੀ, ਕਰੜੀ ਹੈ ਕਿ ਪੋਲੀ ਹੈ?
ਨਹੀਂ, ਪੋਲੀ ਆ, ਕੋਈ ਉਹੋ ਜਿਹੀ ਗੱਲ ਹੀ ਕੋਈ ਨਹੀਂ ਆ, ਇਹ ਪੋਲੀ ਆ, ਇਹੋ ਜਿਹੀ ਨਹੀਂ ਗੱਲ ਵਗਣ ਵਗਾਉਣ ਵਾਲਾ ਤੇ ਜਾਂ ਡਰ ਵਾਲੀ ਗੱਲ ਨਹੀਂ ਕੋਈ।
ਠੀਕ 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 ਹੈ ਜੀ।
ਤੇ ਦੁੱਧ 7 ਕਿਲੋ ਥੱਲੇ, ਪਹਿਲਣ ਵੱਛੀ ਆ, ਸੂਈ ਨੂੰ 2 ਮਹੀਨੇ, ਕੋਈ ਜ਼ਿਆਦਾ ਚਿਰ ਨਹੀਂ ਹੋਇਆ।
ਦੁੱਧ 7 ਕਿਲੋ। ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਅੱਛਾ ਜੀ, ਕੱਢੀਏ ਬਾਹਰ।
ਵੇਖੋ ਚੱਡਾ ਰਿਹਾ,
ਠੀਕ ਹੈ ਜੀ। ਲਓ ਜੀ ਦੋਸਤੋ, ਸੂਈ ਨੂੰ 2 ਮਹੀਨੇ ਦਾ ਟਾਈਮ ਹੋ ਗਿਆ ਜੇ। ਪਹਿਲਾ ਸੂਆ ਸੂਈ ਤੇ ਵੀਰ ਨੇ ਦੱਸਤਾ ਵੀ ਇਹ ਕਿਤੇ ਜਿਹੜੇ ਮਾਲਕਾਂ ਤੋਂ ਖਰੀਦੀ ਆ, ਉਹ ਕਿੱਲਾ ਆਂਦੇ ਵੱਜਾ ਬਹਿਣ ਲੱਗੀ ਜੇ, ਤੇ ਉਹਦਾ ਕਰਕੇ ਉਹ ਸੋਜ ਬਣੀ ਹੈ। ਕੋਈ ਵੀ ਆਪਣੀ ਵੀਰ ਜੱਜਮੈਂਟ ਕਰ ਲਈ ਜਿੱਦਾਂ ਮਰਜ਼ੀ।
ਡਰ ਕੋਈ ਨਹੀਂ ਜੀ ਉਹਦਾ।
ਠੀਕ ਹੈ ਜੀ। ਬਾਕੀ ਧਾਰਾਂ ਜਿਹੜੀਆਂ ਵੀਰ ਕਹਿੰਦਾ ਵੀ ਚਾਰੇ ਥਣਾਂ ਦੇ ਵਿੱਚ ਬਰਾਬਰ ਆਉਂਦੀਆਂ ਵਾ।
ਚਵਾ ਓਕੇ ਹੋਊਗਾ ਜੀ, ਗਰੰਟੀ ਹੋਊਗੀ ਚਵਾ ਦੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ, ਮੁੱਲ ਵੀ ਦੋਸਤੋ ਬਿਲਕੁਲ ਨਿੱਕੇ ਨਿੱਕੇ ਹੀ ਆ। ਪਹਿਲੀ ਗਾਂ ਦਾ ਮੁੱਲ ਦੋਸਤੋ 5500 ਰੁਪਏ ਤੇ ਇਹਦਾ ਵੇਖੋ ਵੀਰ ਕਿੰਨਾ ਮੁੱਲ ਕਰਦਾ। ਲਿਆਓ ਜੀ, ਮੋੜੋ ਜੀ।
ਥੋੜਾ ਡਰਦੀ ਆ, ਹੈਗੀਆਂ ਸੀਲ ਠੰਡੀਆਂ ਵਾ,
ਹਾਂਜੀ ਹਾਂਜੀ, ਲੈ ਜਾਓ ਜੀ, ਲੈ ਜਾਓ, ਲੈ ਜਾਓ।
ਇਹ ਨਹੀਂ ਵੀ ਕੋਈ ਲੱਤ ਛਾੜ ਵਾਲੀਆਂ ਵਾ, ਜਿਸ ਤਰ੍ਹਾਂ ਮਰਜ਼ੀ ਕੋਈ ਚੋ।
ਲਓ ਜੀ, ਕਰ ਲਓ ਚੈੱਕ। ਸਾਡੇ ਤੋਂ ਥੋੜਾ ਡਰਦੀ ਹੈ, ਕੈਮਰੇ ਤੋਂ ਵੈਸੇ ਪਹੂ ਕੋਈ ਨਾ ਡਰ ਜਾਂਦਾ। ਬਾਕੀ ਤੁਹਾਨੂੰ ਕਿੱਲੇ ਤੇ ਬੰਨ੍ਹ ਕੇ ਘਰਾਂ ਤੋਂ ਲਾ ਕੇ ਵਿਖਾ ਦਾਂਗਾ ਤੁਹਾਨੂੰ। ਲਓ ਜੀ, ਚੈੱਕ ਕਰੋ।
ਬਾਕੀ ਉਹੋ ਜਿਹੀ ਨਹੀਂ ਗੱਲ ਕੋਈ, ਜਿੱਦਾਂ ਮਰਜ਼ੀ
ਲਓ ਜੀ, ਚੈੱਕ ਕਰ ਲਓ ਮੇਰੇ ਵੀ, ਬਿਲਕੁਲ ਸੀਲਸ ਲੱਗ ਜੇ।
ਜਿੱਦਾਂ ਮਰਜ਼ੀ ਬਹੁ।
ਠੀਕ ਹੈ ਜੀ। ਸੂਆ ਦੋਸਤੋ ਇਹ ਪਹਿਲਾ ਸੂਈ ਤੇ ਸੂਈ ਨੂੰ ਇਹਨੂੰ 2 ਮਹੀਨੇ ਦਾ ਟਾਈਮ ਹੋ ਗਿਆ ਜੀ। 7 ਲੀਟਰ ਦੁੱਧ ਹੁਣ ਤਿਆਰ ਹੈ ਜੀ। ਤੇ
ਸ਼ਟਾਲਾ ਸ਼ਟਾਲਾ ਹੋ ਗਿਆ, 10 ਕਿਲੋ ਕਰੂਗੀ ਜੀ।
ਚਾਲਾ ਤੋਂ ਹੁੰਦਾ ਕਿ ਇਹਨੇ ਵੈਸੇ ਫੰਡਰ ਹੋ ਜਾਣਾ ਆ, ਗਾਚੇ ਗੁੱਚੀ ਦੀ ਹੋ ਸਕਦਾ ਹੈ ਨਾ, ਕਿਉਂਕਿ ਮੌਸਮ ਗਰਮੀ ਵਾਲਾ, ਸਟਾਲਾ ਤਾਂ ਵੈਸੇ ਖਤਮ ਹੋ ਗਿਆ।
ਆਹ ਗਾਚਾ ਗਾਚਾ ਗਾਚਾ।
ਹਾਂਜੀ, ਹਰਿਆ ਪੱਠਿਆ ਪੈਣ ਲੱਗਾ, ਦੁੱਧ ਉੱਤੇ ਵੱਧ ਹੁੰਦੀਆਂ ਕਰਮਾਂ ਵਾਲੀਆਂ।
ਤੁਹਾਨੂੰ ਪਤਾ ਤੂੜੀ ਹਲੇ 7 ਕਿਲੋ ਦੁੱਧ ਹੁਣ ਵੀ ਹੋਊਗਾ। ਕੋਈ ਕੋਈ ਦੋ ਟਾਈਮ ਚ ਹੋਵੇ, ਕੋਈ ਤਿੰਨ ਟਾਈਮ ਚ ਹੋਵੇ।
ਤੇ ਕੀ ਮੁੱਲ ਕਰਨਾ ਇਹਦਾ?
ਦੇਖੋ ਚੱਡਾ ਹਰੇ ਆ ਗਾਵਾਂ ਦੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਮੁੱਲ ਕੀ ਕਰਨਾ ਜੀ?
ਮੁੱਲ ਇਹਦਾ ਭਾਵੇਂ ਜੋ ਮਰਜ਼ੀ 17 18 ਕਰੀਏ, 14,000 ਦੀ ਦੇ ਦਾਂਗੇ।
ਕਿੰਨਾ ਕੁ ਮਾਨਤਾ ਸਕਦਾ?
12 ਦੀ ਦੇ ਦਾਂਗੇ। ਹਾਂ ਨਾ ਨਹੀਂ ਕੋਈ ਨਹੀਂ, ਕੋਈ ਭੈਣ ਭਰਾ ਦਾ ਕਰ ਦਾਂਗੇ, ਕੋਈ ਫੋਨ ਲਾਵੇ ਮਾਨ ਤਾਨ ਤੇ ਥੋੜਾ ਬਹੁਤਾ ਹੋਈ, ਕੋਈ ਨਹੀਂ ਕਰ ਲਾਂਗੇ, ਕੋਈ ਨਹੀਂ।
ਹੋਰ ਵੀ ਹੈਗੀ ਜੈਸ ਵੀ? ਹਾਂ, 11,500 ਹੋ ਗਿਆ। ਠੀਕ ਹੈ ਜੀ। ਲਓ ਜੀ ਦੋਸਤੋ, 11,500 ਰੁਪਈਆ ਦਾ ਮੁੱਲ, 7 ਲੀਟਰ ਦੁੱਧ ਤਿਆਰ, ਪਹਿਲਾ ਸੂਆ ਸੂਈ।
ਹਾਂ,
ਤੇ ਇਹ ਜਿਹੜੀ ਜਰਸੀ ਆ ਗਈ ਵੀਰੇ ਦੀ।
ਇਹ ਵੀ ਪਹਿਲਾ ਸੂਆ ਜੇ।
ਅੱਛਾ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਇਹਨੂੰ 1.5 ਮਹੀਨਾ ਆਇਆ ਸੂਈ ਨੂੰ।
ਇਹਨੂੰ ਦੋਸਤੋ 1.5 ਮਹੀਨਾ ਹੋਇਆ। ਇਹਨੇ ਦੋਸਤੋ ਅਡਰ ਜਿਹੜਾ ਬਹੁਤ ਵਧੀਆ ਤਿਆਰ ਕੀਤਾ, ਚੰਗੀ ਬਰੀਡ ਆ।
ਹਾਂ, ਚੰਗੀ ਵੱਛੀ, ਪਿਓਰ ਜਰਸੀ ਆ ਜੀ।
ਲਓ ਜੀ, ਕਰੋ ਚੈੱਕ। ਹਾਂਜੀ, ਥੋੜਾ ਜਿਹਾ ਥਣ ਦੋਸਤੋ ਨਿੱਕਾ ਜ਼ਰੂਰ ਆ ਸੀ, ਬਾਕੀ ਚਵਾਈ ਦਾ ਥਣ ਹੱਥੀ ਮੁੱਠੀ ਵਾਲਾ ਬਹੁਤ ਵਧੀਆ ਵਾ।
ਹਾਂ ਹਾਂ, ਦੁੱਧ 8 ਕਿਲੋ ਦੁੱਧ ਐ, ਜਿਸ ਤਰ੍ਹਾਂ ਮਰਜ਼ੀ ਕੋਈ ਚੋਕੇ ਖੜੇ, 10 11 ਕਿਲੋ ਦੁੱਧ ਕਰੂਗੀ।
ਤੇ ਦੁੱਧ ਕਿੰਨਾ ਤਿਆਰ ਵੀ? 8 ਕਿਲੋ ਦੁੱਧ ਤਿਆਰ ਹੈ।
ਘਰੋਂ ਲਈ ਹੈ, ਸਵੇਰੇ ਲਿਆਂਦੀ ਆ।
ਠੀਕ ਹੈ ਜੀ।
ਹਾਂ,
ਲਿਆਓ ਜੀ, ਕੱਢੋ ਬਾਹਰ ਨੂੰ।
ਇਹ ਸਵੇਰੇ ਹੀ ਆਈਆਂ ਗਾਵਾਂ।
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਸੂਆ ਪਹਿਲਾ ਸੂਈ ਹੈ ਤੇ ਸੂਈ ਨੂੰ ਕੋਈ 1.5 ਤੋਂ 2 ਮਹੀਨੇ ਦਾ ਟਾਈਮ ਹੋ ਗਿਆ ਜੀ।
ਨਹੀਂ, ਦੋਵਾਂ ਤੋਂ ਅੰਦਰ ਹੀ ਹਲੇ।
ਅੱਛਾ, ਦੋਵਾਂ ਤੋਂ ਅੰਦਰ ਹੀ ਹੈ ਜੀ।
ਹਾਂ
ਠੀਕ ਹੈ ਜੀ, 1.5 ਤੋਂ ਬਾਹਰ ਦੋਵਾਂ ਦਾ ਕੋਈ 1.5 ਮਹੀਨਾ ਮੰਨ ਕੇ ਚੱਲੋ ਜੀ।
ਹਾਂ,
8 ਲੀਟਰ ਦੁੱਧ ਦੋਸਤੋ ਤਿਆਰ ਹੈ, ਬਾਕੀ ਬਰੀਡ ਚੰਗੀ ਹੈ, ਜਰਸੀ ਹੈ। ਲਓ ਜੀ, ਚੈੱਕ ਕਰ ਲਓ। ਬਾਕੀ ਦੋਸਤੋ ਸੂਏ ਸਵਾਏ ਪਹੂ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆ ਤੁਹਾਡਾ ਹੱਕ ਬਣਦਾ ਕਰਿਆ ਕਰੋ ਜਰੂਰ। ਲਿਆਓ ਜੀ, ਲਓ ਜੀ, ਕਰ ਲਓ ਚੈੱਕ ਜੀ।
ਆ ਜਾ, ਆ ਜਾ। ਪਿਓਰ ਜਰਸੀ, ਨਿੱਕੇ ਕੰਨ ਦੀ, ਨਿੱਕਾ ਬੂਥਾ, ਬਾਕੀ ਸੀਲ ਠੰਡੀ, ਜਿੱਦਾਂ ਮਰਜ਼ੀ ਬਹੋ।
ਹਾਂਜੀ ਹਾਂਜੀ, ਲਓ ਜੀ, ਕਰ ਲਓ ਚੈੱਕ। ਲੈ ਜਾਓ, ਕੋਈ ਨਹੀਂ, ਖੁਰਲੀ ਖੁਰਲੀ ਦੇ ਬੰਨ ਕੇ ਆਪਾਂ ਵਿਖਾ ਦਿੰਦੇ ਹਾਂ, ਚੈੱਕ ਕਰਵਾ ਦਿੰਦੇ ਹਾਂ।
ਥਾਣ ਵਿਖਾ ਦਿਓ ਇੱਕ ਵਾਰ ਇੱਧਰਲੇ ਬੰਨੇ। ਵਾਹਿ ਚੰਨਣ ਚੁੰਨਣ
ਲਓ ਜੀ, ਚੈੱਕ ਕਰ ਲਓ, ਬੈਕ ਸਾਈਡ ਤੋਂ ਵਿਖਾ ਦੇਣਾ ਕਰੀ। ਲੈ ਜਾਓ ਜੀ, ਖੜੋ ਜੀ, ਆ ਲਓ ਜੀ, ਕਰੋ ਚੈੱਕ।
ਬਹਾਨਾ ਮੂਨਾ ਵਧੀਆ ਜੀ। ਦੁੱਧ 12 11 ਕਿਲੋ ਕਰੂਗੀ।
ਠੀਕ ਹੈ ਜੀ, ਠੀਕ ਹੈ ਜੀ,
ਬਸ ਪੱਠੇ ਨਹੀਂ ਆ। ਹਾਂ, ਜਨਾਨੀ ਦੇ ਕੋਲ ਵਹਿੜ ਸੀ।
ਠੀਕ ਹੈ ਜੀ। ਬਾਕੀ ਦੋਸਤੋ ਅਡਰ ਕਰਮਾਈ ਨੇ ਸੋਹਣਾ ਤਿਆਰ ਕੀਤਾ ਜਿੰਨਾ ਵੀ ਹੈਗਾ, 8 ਕਿਲੋ ਦੁੱਧ ਦੇ ਹਿਸਾਬ ਨਾਲ ਅਡਰ ਬਹੁਤ ਵਧੀਆ ਵਾ ਜੀ। ਲਓ ਜੀ, ਕਰ ਲਓ ਚੈੱਕ।
ਫੁੱਲ ਬਰੀਡ ਦੋਸਤੋ ਜਰਸੀ। ਤੇ ਮੁੱਲ ਵੀਰ ਕਿੰਨਾ ਕਰਨਾ ਵਾ?
ਮੁੱਲ ਕਰਨ ਨੂੰ ਤੇ ਭਾਵੇਂ ਜੇ ਬੱਚਾ ਹੁੰਦਾ ਤੇ ਫਿਰ ਤੇ ਭਾਵੇਂ 35,000 ਦੀ ਵੇਚਦੇ। ਹੁਣ ਹਾਂ ਨਾ ਹੀ ਦੇ ਦਾਂਗੇ 20,000 ਦੀ, ਮੁੱਲ 25,000 ਆ, 28,000 ਆ, 30,000 ਆ, 20 ਦੀ ਦੇ ਦਾਂਗੇ।
ਅੱਛਾ, ਮੁੱਲ ਹਾਂਜੀ, 20,000 ਹੋ ਗਿਆ, ਪੂਰਾ 20,000।
ਹਾਂ। ਆਹ।
ਕੋਈ ਮਾਨਤਾ ਨਾ 19,000 ਹੋ ਗਿਆ।
ਕੋਈ ਥੋੜਾ ਬਹੁਤਾ ਹੀ ਹੋਊਗਾ ਕੋਈ ਭੈਣ। ਆਹ, ਕੋਈ ਨਹੀਂ, ਭੈਣ ਭਰਾ ਦਾ ਥੋੜਾ ਬਹੁਤਾ ਕਰ ਦਾਂਗੇ, ਏਡੀ ਗੱਲ ਨਹੀਂ।
ਲਓ ਲਓ ਜੀ ਦੋਸਤੋ, 19,000 ਰੁਪਇਆ ਰੇਟ, ਸੂਆ ਪਹਿਲਾ, ਦੁੱਧ 8 ਕਿਲੋ, ਜਰਸੀ।
ਹਾਂ।
ਥਣ ਥੂਣ ਅਡਰ ਕੁਆਲਿਟੀ ਚੰਗੀ ਸੋਹਣੀ ਸੋਹਣੀ ਤਿਆਰ ਕੀਤੀ ਆ।
ਐ ਵਧੀਆ ਜੀ ਵਧੀਆ।
ਲਓ ਲਓ ਜੀ, ਕਰ ਲਓ ਚੈੱਕ। ਤਿੰਨ ਨਗ ਦਿਖਾਏ ਕੰਮ ਦੇ ਵਿੱਚ, ਤਿੰਨੇ ਨਗ ਦੋਸਤੋ ਸੂਏ ਸਵਾਏ। ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ ਹੈ ਵੀਰ ਦਾ। ਫੋਨ ਨੰਬਰ ਇੱਕ ਵਾਰੀ ਵੀਰ ਫੇਰ ਬੋਲਦੇ ਆਪਣਾ।
87 ਤੋਂ 80 73 597।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।